ਐਂਸਰਾਂ ਨੂੰ ਕਾਬੂ ਕਰਨ ਲਈ ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦੇ ਲਈ ਇੱਕ ਮੁਹਿੰਮ ਵੀ ਢੀ ਹੋਈ। ਪਾਲ ਸਿੰਘ ਅਤੇ ਬਲਵੰਤ ਸਿੰਘ ਜੋ ਦੋਨੋਂ ਇਹ ਪਿੰਡ ਪਿਪਲੀ ਦੇ ਰਹਿਣ ਵਾਲੇ ਆ ਅਤੇ ਚੋਰੀ ਦੀਆਂ ਤੇ ਹੋਰ ਕਰਕੇਈ ਤਰ੍ਹਾਂ ਦੀ ਵਾਰਦਾਤਾਂ ਕਰਨ ਨੂੰ ਆ। ਸਾਡੇ ਮਾਨਯੋਗ ਸੀਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜਿਦੀ ਦਿਸ਼ਾ ਨਿਰਦੇਸ਼ ਏਟ ਅਸੀਂ ਜ਼ਿਲ੍ਹਾ ਫਰੀਦਕੋਟ ਵਿੱਚ ਮਾੜੇ ਐਂਸਰਾਂ ਨੂੰ ਕਾਬੂ ਕਰਨ ਲਈ ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦੇ ਲਈ ਇੱਕ ਮੁਹਿੰਮ ਵੀ ਢੀ ਹੋਈ ਹੈ। ਇਸੇ ਮੁਹਿੰਮ ਦੇ ਤਹਿਤ ਹੀ ਸਾਡੇ ਥਾਣਾ ਸਦਰਪਰੀ ਕੋਟ ਦੇ ਏਐਸਆਈ ਚਮਕੌਰ ਸਿੰਘ ਨੂੰ ਇਤਲਾਹ ਮਿਲੀ ਸੀ ਕਿ ਅਮਰਤਪਾਲ ਸਿੰਘ ਅਤੇ ਬਲਵੰਤ ਸਿੰਘ ਜੋ ਦੋਨੋਂ ਇਹ ਪਿੰਡ ਪਿਪਲੀ ਦੇ ਰਹਿਣ ਵਾਲੇ ਆ ਅਤੇ ਚੋਰੀ ਦੀਆਂ ਤੇ ਹੋਰ ਕਰਾਈ ਕੇ ਤਰ੍ਹਾਂ ਦੀਆਂ ਵਾਰਦਾਤਾਂ ਕਰਨ ਨੂੰ ਅੰਜਾਮ ਦਿੰਦੇ ਆ ਜਿੰਨਾ ਤੇ ਮੁਕੱਦਮਾ ਨੰਬਰ 185 ਮਿਤੀ 4 ਅਗਸਤ 2025 ਦਰਜ ਰਜਿਸਟਰ ਕੀਤਾ ਗਿਆ ਹੈਗਾ ਤੇ ਇਹਨਾਂ ਤੋਂ ਚੋਰੀ ਦਾ ਜੁਐਲੀਡੀ ਵਗੈਰਾ ਹੈਗੀ ਉਹ ਬਰਾਮਦ ਕੀਤੀ ਗਈ ਸਰ ਅੱਗੇ ਕੀ ਕਰਦੇ ਅੱਗੇ ਇਹਨਾਂ ਤੇ ਅਸੀਂ ਮਾਨਯੋਗ دادਸਤਚਰਨ ਨੂੰ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਇੱਥੇ ਸਾਨੂੰ ਉਮੀਦ ਹੈ ਕਿ ਇਹਨਾਂ ਤੇ ਚੋਰੀ ਦੀਆਂ ਹੋਰ ਵਾਰਦਾਤਾਂ ਵੀ ਮੰਨਣਗੇ ਪਹਿਲਾਂ ਕੋਈ ਫਟਮਾ ਬਿਲਕੁਲ ਇਹਨਾਂ ਦੋਨਾਂ ਦੇ ਉੱਪਰ ਇੱਕ ਦੇ ਉੱਪਰ ਇੱਕ ਮੁਕਦਮਾ ਦਰਜ ਹੈ ਔਰ ਦੂਸਰੇ ਬਲਵੰਤ ਸਿੰਘ ਦੇ ਖਿਲਾਫ ਦੂਮ ਕਰੀਆਂ ਦਰਜ ਹੈ